ਰਾਤ ਨੂੰ ਲਾਈਟ ਜਗਾ ਕੇ ਸੋਣਾ ਚਾਹੀਦਾ ਹੈ ਜਾਂ ਬਿਲਕੁਲ ਅੰਧੇਰਾ ਕਰਕੇ ਸੋਣਾ ਚਾਹੀਦਾ ਹੈ ਜਾਂ ਟਿਮ-ਟਿਮ ਲਾਈਟ ਜਗਦੀ ਰਹਿਣੀ ਚਾਹੀਦੀ ਹੈ? ਆਖਿਰਕਾਰ ਅਮਰੀਕਾ ਦੀ ਯੂਨੀਵਰਸਿਟੀ ਨੇ ਕਿਹੜਾ ਰਿਸਰਚ ਕੀਤਾ ਹੈ ਜੋ ਤੁਹਾਡੀ ਸਿਹਤ ਦੇ ਨਾਲ ਜੁੜਿਆ ਹੋਇਆ ਹੈ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਅਮਰੀਕਾ ਦੀ ਇੱਕ ਯੂਨੀਵਰਸਿਟੀ ਹਾਰਵਰਡ ਯੂਨੀਵਰਸਿਟੀ ਨੇ ਇੱਕ ਰਿਸਰਚ ਕੀਤਾ ਹੈ ਜੋ ਸਭ ਨੂੰ ਹੈਰਾਨ ਕਰ ਰਿਹਾ ਹੈ। ਜੀ ਹਾਂ, ਇਸ ਯੂਨੀਵਰਸਿਟੀ ਨੇ ਰਿਸਰਚ ਕੀਤਾ ਹੈ ਕਿ ਆਖਿਰਕਾਰ ਬੱਤੀ ਬੁਝਾ ਕੇ ਸੋਣਾ ਸਿਹਤ ਦੇ ਲਈ ਜ਼ਿਆਦਾ ਵਧੀਆ ਹੈ ਜਾਂ ਬੱਤੀ ਜਗਾ ਕੇ ਸੋਣਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਰਾਤ ਨੂੰ ਲਾਈਟ ਜਗਾ ਕੇ ਸੋਣਾ ਸਿਹਤ ਦੇ ਲਈ ਵਧੀਆ ਨਹੀਂ ਹੈ। ਖਾਸ ਕਰਕੇ ਅਮਰੀਕੀ ਰਿਸਰਚ ਦੇ ਅਨੁਸਾਰ ਦੱਸਿਆ ਗਿਆ ਹੈ ਕਿ ਇਸ ਦੇ ਨਾਲ ਤੁਹਾਨੂੰ ਜਿਹੜਾ ਹੈ ਉਹ ਤੁਹਾਡੇ ਦਿਲ ਦਾ ਰੋਗ ਹੋ ਸਕਦਾ ਹੈ, ਤੁਹਾਨੂੰ ਡਾਇਬੀਟੀਜ਼ ਦਾ ਖਤਰਾ ਹੋ ਸਕਦਾ ਹੈ ਤੇ ਨਾਲ ਦੇ ਨਾਲ ਕੁਝ ਹੋਰ ਪ੍ਰੋਬਲਮ ਦੱਸੀਆਂ ਗਈਆਂ ਨੇ। ਸੋ ਇੱਕ ਇੱਕ ਕਰਕੇ ਤੁਹਾਨੂੰ ਦੱਸਾਂਗੇ, ਇੱਕ ਮਿੰਟ ਕੱਢ ਕੇ ਪੂਰੀ ਖਬਰ ਸੁਣ ਕੇ ਜਾਇਓ ਜੋ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ। ਸੋ ਇਸ ਨੂੰ ਸ਼ੇਅਰ ਵੀ ਕਰ ਦਿਓ। ਦੱਸ ਦਈਏ ਕਿ ਸਭ ਤੋਂ ਪਹਿਲਾਂ ਤੇ ਇਹ ਤੁਹਾਡੇ ਦਿਲ ਤੇ ਕਿਵੇਂ ਅਸਰ ਕਰੇਗਾ। ਜੇਕਰ ਤੁਸੀਂ ਬੱਤੀ ਜਗਾ ਕੇ ਸੌਂਦੇ ਹੋ ਤੇ ਇਹ ਸੌਂਦੇ ਸਮੇਂ ਹਲਕੀ ਰੋਸ਼ਨੀ ਵੀ ਤੁਹਾਡੀ ਧੜਕਣ ਨੂੰ ਤੇਜ਼ ਕਰ ਸਕਦੀ ਹੈ, ਜਿਸ ਦੇ ਨਾਲ ਇਨਸੂਲਿਨ ਜਿਹੜਾ ਹੈ ਉਹ ਵੱਧ ਸਕਦਾ ਹੈ ਤੇ ਜਿਸ ਦੇ ਨਾਲ ਹਾਰਟ ਅਟੈਕ ਅਤੇ ਸਟ੍ਰੋਕ ਦਾ ਖਤਰਾ ਵੱਧ ਜਾਂਦਾ ਹੈ। ਦੂਜੀ ਚੀਜ਼ ਦੱਸੀ ਗਈ ਹੈ ਕਿ ਇਹ ਤੁਹਾਡੇ ਦਿਮਾਗ ਤੇ ਅਸਰ ਪਾਉਂਦਾ ਹੈ। ਜੀ ਹਾਂ, ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਬੱਤੀ ਜਗਾ ਕੇ ਸੌਂਦੇ ਹੋ ਤੇ ਤੁਹਾਡੇ ਦਿਮਾਗ ਤੇ ਦਬਾਅ ਪਾਉਂਦਾ ਹੈ ਅਤੇ ਇਸ ਦੇ ਨਾਲ ਜਿਹੜੀ ਆਰਟਰੀ ਹੈ ਉਹ ਸੁੱਜ ਜਾਂਦੀ ਹੈ ਤੇ ਤੁਹਾਨੂੰ ਉਸ ਦੇ ਨਾਲ ਖਤਰਾ ਹੋ ਸਕਦਾ ਹੈ। ਅਗਲੀ ਚੀਜ਼ ਦੱਸੀ ਗਈ ਹੈ ਕਿ ਨੀਂਦ ਦੀ ਗੁਣਵੱਤਾ, ਲਾਈਟ ਦੇ ਨਾਲ ਦਿਮਾਗ ਉੱਤੇ ਪੂਰੀ ਤਰ੍ਹਾਂ ਦੇ ਨਾਲ ਆਰਾਮ ਨਹੀਂ ਮਿਲਦਾ ਦਿਮਾਗ ਨੂੰ ਅਤੇ ਤੁਸੀਂ ਗਹਿਰੀ ਨੀਂਦ ਦੇ ਵਿੱਚ ਨਹੀਂ ਸੋ ਪਾਉਂਦੇ ਹੋ, ਜਿਸ ਦੇ ਨਾਲ ਥਕਾਨ ਅਤੇ ਰਹਿੰਦੀ ਹੈ ਤੇ ਦਿਨ ਦੇ ਵਿੱਚ ਸੁਸਤੀ ਵੀ ਮਹਿਸੂਸ ਹੋਵੇਗੀ। ਅਗਲੀ ਗੱਲ ਦੱਸੀ ਗਈ ਹੈ ਕਿ ਰੋਸ਼ਨੀ ਦੇ ਨਾਲ ਵਿੱਚ ਸੌਣ ਵਾਲਿਆਂ ਨੂੰ heart attack, heart failure, stroke ਅਤੇ ਕੋਰੋਨਰੀ ਆਰਟਰੀ ਡਿਸੀਜ਼ ਜੋ ਖਾਸ ਕਰਕੇ ਮਹਿਲਾਵਾਂ ਦੇ ਵਿੱਚ ਹੁੰਦਾ ਹੈ, ਉਸ ਨੂੰ ਜ਼ਿਆਦਾ ਖਤਰਾ ਜਿਹੜਾ ਹੈ ਉਹ ਦੱਸਿਆ ਗਿਆ ਹੈ। ਨਾਲ ਦੀ ਨਾਲ ਹੁਣ ਕਿਹਾ ਗਿਆ ਕਿ ਹੁਣ ਇਸ ਦੇ ਵਿੱਚ ਕੀ ਕੀਤਾ ਜਾਵੇ। ਦੱਸਿਆ ਗਿਆ ਹੈ ਕਿ ਪੂਰੀ ਤਰੀਕੇ ਦੇ ਨਾਲ ਅੰਧੇਰਾ ਕਰਨਾ ਬਿਲਕੁਲ ਸਹੀ ਹੈ। ਰਾਤ ਨੂੰ ਪੂਰੀ ਤਰੀਕੇ ਦੇ ਨਾਲ ਅੰਧੇਰਾ ਕਰਕੇ ਸੋਵੋ ਤਾਂ ਕਿ ਸਰੀਰ ਨੂੰ ਜਿਹੜਾ ਹੈ ਉਹ ਨੀਂਦ ਪੂਰੀ ਮਿਲ ਸਕੇ ਅਤੇ ਹਾਰਮੋਨ ਜਿਹੜੇ ਨੇ ਉਹ ਬੈਲੈਂਸ ਰਹਿਣ। ਘੱਟ ਰੋਸ਼ਨੀ, ਯਾਨੀ ਕਿ ਜੇਕਰ ਤੁਸੀਂ ਬਿਲਕੁਲ ਅੰਧੇਰਾ ਨਹੀਂ ਸੰਭਵ ਹੈ, ਜੇਕਰ ਤੁਸੀਂ ਅੰਧੇਰਾ ਬਿਲਕੁਲ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਹਲਕੀ ਲਾਈਟ ਜਿਹੜੀ ਹੈ ਉਹ ਜਗਾ ਸਕਦੇ ਹੋ। ਗਰਮ ਰੰਗ ਦੀ ਲਾਈਟ ਜਿਵੇਂ ਕਿ ਨਾਈਟ ਲੈਂਪ ਦਾ ਉਪਯੋਗ ਜਿਹੜਾ ਹੈ ਤੁਸੀਂ ਜਿਹੜਾ ਉਪਯੋਗ ਕਰਦੇ ਹੋ ਜੋ ਨੀਂਦ ਨੂੰ ਜਿਹੜਾ ਹੈ ਤੁਸੀਂ ਜਿਸ ਵੇਲੇ ਨਾਈਟ ਦਾ ਉਪਯੋਗ ਕਰੋ ਜੋ ਨੀਂਦ ਨੂੰ ਘੱਟ ਜਿਹੜਾ ਹੈ ਉਹ ਖਰਾਬ ਕਰੇ। ਸਕਰੀਨ ਤੋਂ ਦੂਰੀ, ਸੌਣ ਤੋਂ ਪਹਿਲਾਂ ਮੋਬਾਈਲ, ਟੀਵੀ ਅਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਵੀ ਜਿਹੜੀ ਦੂਰੀ ਆ ਉਹ ਤੁਸੀਂ ਬਣਾ ਲਵੋ। ਸੋ ਇਹ ਰਿਸਰਚ ਜਿਹੜੀ ਹੈ ਉਹ ਹਾਰਵਰਡ ਯੂਨੀਵਰਸਿਟੀ ਦੇ ਵੱਲੋਂ ਸੁੱਤੇ ਪਏ ਲੋਕਾਂ ਤੇ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਦਿਲ ਨੂੰ, ਦਿਮਾਗ ਨੂੰ ਕਿਵੇਂ ਖਤਰਾ ਪਾਉਂਦਾ ਹੈ ਔਰ ਤੁਹਾਨੂੰ ਜਿਹੜਾ ਹੈ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਜੀ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਬਿਲਕੁਲ ਅੰਧੇਰਾ ਨਹੀਂ ਕਰਨਾ ਚਾਹੁੰਦੇ ਹੋ ਤੇ ਤੁਸੀਂ ਜੋ ਹਲਕੀ ਹਲਕਾ ਲੈਂਪ ਜਿਹੜਾ ਉਹ ਜਗਾ ਲਵੋ ਜੋ ਤੁਹਾਡੀ ਨੀਂਦ ਦੇ ਵਿੱਚ ਘੱਟ ਦਿੱਕਤ ਜਿਹੜੀ ਆ ਉਹ ਪੈਦਾ ਕਰੇਗੀ। ਸੋ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਦੱਸ ਕੇ ਜਾਇਓ ਕਿ ਤੁਸੀਂ ਲਾਈਟ ਬੁਝਾ ਕੇ ਸੌਂਦੇ ਹੋ ਜਾਂ ਲਾਈਟ ਜਗਾ ਕੇ ਸੌਂਦੇ ਹੋ, ਤੁਹਾਨੂੰ ਨੀਂਦ ਕਿਵੇਂ ਆਉਂਦੀ ਹੈ।